ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਂਹ, ਹਾਂਜੀ, ਨਵੀਂ ਅਪਡੇਟ ਦੇ ਰਹੇ ਹਾਂ, ਹੁਣੇ ਹੁਣ ਦੀ ਨਵੀਂ ਅਪਡੇਟ। ਮੀਂਹ ਪੈ ਰਿਹਾ ਜੀ, ਥੋੜ੍ਹਾ ਜਿਹਾ ਤੜਕੇ ਆਇਆ ਸੀ ਤਾਂ ਹੁਣ ਫੇਰ ਚਾਲੂ ਹੋ ਗਿਆ। ਕੁਦਰਤ ਮਿਹਰਬਾਨ ਹੋਈ ਖੜ੍ਹੀ ਹੈ, ਬਹੁਤ ਵਧੀਆ ਪ੍ਰਮਾਤਮਾ ਨੇ ਸੁਣੀ, ਵਾਹਿਗੁਰੂ ਦਾ ਲੱਖ ਲੱਖ ਸ਼ੁਕਰ। ਆਈਂ ਸੁਣਦਾ ਰਵੇ ਜੀ। ਗਰਮੀ ਤੋਂ ਕੁਛ ਰਾਹਤ ਮਿਲੂਗੀ। ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, 45 ਡਿਗਰੀ ਦੇ ਨੇੜੇ ਗੰਗਾਨਗਰ ਜ਼ਿਲ੍ਹੇ 'ਚ ਬਹੁਤ ਤਪ ਰਹੇ ਸੀ ਦਿਨ। ਦੁਪਹਿਰੇ ਤਾਂ ਇੰਨੀ ਗਰਮੀ ਸੀ, ਬਾਹਰ ਨਹੀਂ ਨਿਕਲ ਹੁੰਦਾ ਸੀ, ਕੰਮ ਕਰਨਾ ਤਾਂ ਦੂਰ ਜੀ। ਜ਼ਿਮੀਂਦਾਰ ਤੰਗ ਹੋਏ ਪਏ ਸੀ, ਪਾਣੀ ਪੂਣੀ ਜਿਵੇਂ ਲਾਉਂਦੇ ਸੀ, ਦਿਨੇ ਗਰਮੀ ਬਹੁਤ ਹੁੰਦੀ ਸੀ। ਹੁਣ ਬਹੁਤ ਵਧੀਆ ਰਾਹਤ ਮਿਲੂਗੀ। ਰੱਬ ਦਾ ਲੱਖ ਲੱਖ ਸ਼ੁਕਰ, ਗੁਰੂ ਨਾਨਕ, ਸ੍ਰੀ ਗੁਰੂ ਨਾਨਕ ਦੇਵ ਜੀ ਬਾਬਾ ਜੀ ਦਾ ਬਹੁਤ ਬਹੁਤ ਮਿਹਰਬਾਨ ਹੋਏ ਹੈ। ਦੇਖੋ ਤੇ ਨਾਲੇ ਵੇਖੋ ਜੀ, ਪਸ਼ੂ ਵੀ ਆਨੰਦ ਮਾਣ ਰਹੇ ਆ ਮੀਂਹ ਦਾ। ਆਹ ਵੇਖੋ, ਨਹਾ ਰਹੇ ਆ ਇਹਨਾਂ ਵਿਚਾਰੇ, ਬਹੁਤ ਗਰਮੀ ਮਨਾਉਂਦੇ ਸੀਗੇ, ਵਧੀਆ ਆਨੰਦ ਲਈ ਜਾਂਦੇ ਆ। ਬਾਬੇ ਨਾਨਕ ਦੀ ਕਿਰਪਾ ਨਾਲ। ਆਹ ਵੇਖੋ, ਕੱਟੀ ਵੀ ਵਧੀਆ ਨਹਾ ਰਹੀ ਹੈ, ਇੰਨੀ ਗਰਮੀ ਸੀ, ਖੇਡ ਰਹੀ ਹੈ ਮੀਂਹ 'ਚ। ਆਹ ਵੇਖੋ, ਆਹ ਵੇਖੋ, ਕਿਤੇ ਮੂੰਹ ਕਿੱਧਰ ਨੂੰ ਮਾਰਦੀ ਹੈ, ਕਿਤੇ ਕਿੱਧਰ ਨੂੰ। ਇਹ ਹੁਣੇ ਹੁਣੇ ਅਪਡੇਟ ਨਵੀਂ ਜੀ। ਥੋੜ੍ਹਾ ਜਿਹਾ ਚਿਰ ਪੈ ਜਾਂਦਾ, ਫੇਰ ਹਟ ਜਾਂਦਾ, ਫੇਰ ਆ ਜਾਂਦਾ। ਸਾਰੇ ਆਨੰਦ ਮਾਣਦੇ ਹੋਏ ਪਸ਼ੂ। ਕੁਦਰਤ ਸਾਰਿਆਂ ਨੂੰ ਪਾਣੀ ਤੋਂ ਸੌਖਾ ਹੋ ਜੂਗਾ ਜੀ, ਠੰਡ ਹੋ ਜੂਗੀ, ਗਰਮੀ ਬਹੁਤ ਪੈ ਰਹੀ ਸੀ। ਵਾਹਿਗੁਰੂ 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 ਵਾਹਿਗੁਰੂ। ਵੇਖੋ ਜੀ, ਤੇ ਦੱਸੋ ਜੀ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਰ ਜੀ, ਕਿੱਥੇ ਮੀਂਹ ਪੈ ਰਿਹਾ, ਕਿੱਥੇ ਨਹੀਂ। ਤੇ ਤੁਹਾਡੇ ਵੀਰ ਜੀ ਨੂੰ ਸਪੋਰਟ ਵੀ ਕਰਿਆ ਕਰੋ ਨਿਮਾਣੇ ਜਿਹੇ ਨੂੰ। ਆ ਗੁਰਮਨ ਵੀ ਆਨੰਦ ਮਾਣਦਾ ਹੋਇਆ ਮੀਂਹ ਦਾ, ਪੂਰਾ ਖੁਸ਼ ਹੋਇਆ ਖੜ੍ਹਾ ਜੀ। ਇਹ ਵੀ ਬਹੁਤ ਗਰਮੀ ਮਨਾਉਂਦਾ ਹੈ। ਵਾਹਿਗੁਰੂ ਵਾਹਿਗੁਰੂ।
ਗੁਰੂ ਵਾਲਾ ਬਣੀਏ ਵੀਰ ਜੀ।
ਤੇ ਕੀ ਨਾਂ ਲੈਂਦੇ ਇੱਕ ਜੀ, ਨਰਮਾ ਬੀਜਿਆ ਸੀ, ਉਹਨੂੰ ਭੂੰਡੀ ਖਾ ਰਹੀ ਸੀ ਥੱਲੋਂ ਕਾਲੀ ਟਿੱਟਣ ਜੀ। ਹੁਣ ਉਹ ਤੋਂ ਵੀ ਰਾਹਤ ਮਿਲ ਜੂਈ, ਉਹ ਖਾਣੋਂ ਹਟ ਜੂਈ ਜੀ। ਨਹੀਂ ਤਾਂ ਨਰਮਾ ਉਹ ਵੀ ਗਰਮੀ ਨਾਲ ਵੀ ਸੜੀ ਜਾਂਦਾ ਸੀ, ਗਰਮੀ ਬਹੁਤ ਸੀਗੀ। ਵਿਚਾਰੇ ਪਸ਼ੂ ਪੰਛੀਆਂ ਦਾ ਬਹੁਤ ਔਖਾ ਸੀਗਾ। ਹੁਣ ਪਰਮਾਤਮਾ ਮਿਹਰਬਾਨ ਹੋਇਆ ਹੋਇਆ। ਵਾਹ ਵਾਹ ਰੱਬਾ, ਵਾਹ ਰੱਬਾ, ਕੀ ਕੁਦਰਤ ਤੇਰੇ ਨਜ਼ਾਰੇ ਹੈ। ਇਹ ਕੁਦਰਤ ਨੂੰ ਸਾਰਿਆਂ ਨੂੰ ਇੱਕੋ ਜਿਹਾ ਲੈ ਕੇ ਚੱਲਦੀ ਹੈ ਜੀ ਭਗਵਾਨ ਸਾਰਿਆਂ ਦਾ। ਤੇ ਬੰਦਾ ਆਪਦੇ ਢਿੱਡ ਢਿੱਡ ਦਾ ਸੋਚਦਾ ਇਕੱਲਾ, ਇਹਨੇ ਸਾਰਿਆਂ ਦਾ, ਪਸ਼ੂ ਪੰਛੀ, ਜੀਵ ਜੰਤੂ, ਜੋ ਵੀ ਇੱਥੇ ਸੰਸਾਰ 'ਤੇ ਕੋਈ ਵੀ ਪ੍ਰਾਣੀ ਹੈ, ਉਹਨੂੰ ਸਾਰਿਆਂ ਦਾ ਪਰਮਾਤਮਾ ਨੂੰ ਫਿਕਰ ਹੈ ਜੀ। ਬਾਈ ਜੀ, ਕੋਈ ਬੋਲਦਿਆਂ ਤੋਂ ਗਲਤੀ ਹੋ ਜੇ, ਮਾਫ ਕਰਨਾ ਵੀਰ ਜੀ ਨੂੰ, ਤੇ ਸਪੋਰਟ ਕਰੋ ਵੀਰ ਜੀ ਤੁਹਾਡੇ ਭਰਾ ਨੂੰ ਜ਼ਰੂਰ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸੋ ਬਈ ਕਿਵੇਂ ਲੱਗਦੀ ਵੀਡੀਓ, ਪਸੰਦ ਹੈ ਕਿ ਕਿਵੇਂ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਦਾ ਧੰਨਵਾਦ।